ਹੁਣ ਲੱਗੇ ਕੁੱਤੇ ਭੌਂਕਣ।
ਉਹ ਦੇ ਹੁਣ ਅੱਗੇ ਵਾਲੇ ਨੇ ਸਟਾਰਟ ਕਰਨਾ ਇਹਨੂੰ।
ਚਾਬੀ ਚਾਬੀ ਸਪਲੈਂਡਰ ਲੱਗ ਜਾਂਦੀ ਹੋਣੀ।
ਪਤਾ ਨਹੀਂ ਤੁਸੀਂ ਲੌਕ ਵੀ ਕੀਤਾ ਸੀ।
ਪਹਿਲੀ ਪਹਿਲੀ ਦੇ ਦਿੱਤੀ ਰਹਿ ਗਏ।
ਰੇਲਵੇ ਰੋਡ ਨੰਗਲ ਵਿਖੇ ਇੱਕ ਵਾਰ ਫੇਰ ਤੋਂ ਚੋਰਾਂ ਵੱਲੋਂ ਮੋਟਰਸਾਈਕਲ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੀਤੀ ਰਾਤ ਤਕਰੀਬਨ ਬਾਰਾਂ ਤੋਂ ਇੱਕ ਵਜੇ ਦੇ ਦਰਮਿਆਨ ਚੋਰਾਂ ਵੱਲੋਂ ਘਰ ਦੇ ਬਾਹਰ ਖੜਿਆ ਮੋਟਰਸਾਈਕਲ ਚੋਰੀ ਕਰ ਲਿਆ ਗਿਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਰੇਲਵੇ ਰੋਡ ਵਿਖੇ ਮੋਟਰਸਾਈਕਲ ਚੋਰੀ ਕਰਨ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਹਨ ਤੇ ਹੁਣ ਇੱਕ ਵਾਰ ਫੇਰ ਤੋਂ ਤਿੰਨ ਹਲਕੀ ਉਮਰ ਦੇ ਨੌਜਵਾਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਹਨ। ਇਸ ਘਟਨਾ ਸੰਬੰਧੀ ਗੱਲਬਾਤ ਕਰਦਿਆਂ ਪ੍ਰਿੰਸ ਨੇ ਦੱਸਿਆ ਕਿ ਹਰ ਵਾਰ ਦੀ ਤਰ੍ਹਾਂ ਉਸ ਦਾ ਮੋਟਰਸਾਈਕਲ ਘਰ ਦੇ ਬਾਹਰ ਰਾਤ ਨੂੰ ਖੜਾ ਹੁੰਦਾ ਸੀ ਤੇ ਤਕਰੀਬਨ ਬਾਰਾਂ ਤੋਂ ਇੱਕ ਵਜੇ ਦੇ ਦਰਮਿਆਨ ਬੀਤੀ ਰਾਤ ਤਿੰਨ ਲੜਕੇ ਇਸ ਸੜਕ ਤੋਂ ਲੰਘ ਰਹੇ ਸਨ, ਜਿਨ੍ਹਾਂ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਇਹਨਾਂ ਲੜਕਿਆਂ ਦੇ ਵੱਲੋਂ ਮੋਟਰਸਾਈਕਲ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਘਟਨਾ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਤੇ ਹੁਣ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਵੇਖੋ ਗੱਲਬਾਤ ਕਰਦਿਆਂ ਰੇਲਵੇ ਰੋਡ ਨਿਵਾਸੀ ਪ੍ਰਿੰਸ ਅਤੇ ਜੱਸੀ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੱਸੀ ਜੀ, ਕੀ ਕਹਿਣਾ ਚਾਹੋਗੇ, ਰੇਲਵੇ ਰੋਡ ਵਿੱਚ ਕੁਝ ਸਮੇਂ ਬਾਅਦ ਚੋਰੀ ਦੀਆਂ ਜਾਂ ਹੋਰ ਘਟਨਾਵਾਂ ਦੀਆਂ ਖਬਰਾਂ ਸੁਣਨ ਨੂੰ ਮਿਲ ਜਾਂਦੀਆਂ ਨੇ, ਕੀ ਕਹਿਣਾ ਚਾਹੋਗੇ?
ਚੋਰੀ ਦੀ ਘਟਨਾ ਤਾਂ ਹੁੰਦੀ ਹੈ ਜੀ, ਜਾਂ ਇੱਥੇ ਤਾਂ ਇੱਕ ਤਾਂ ਲਾਈਟਾਂ ਵੀ ਨਹੀਂ ਚੱਲਦੀਆਂ ਕੌਂਸਲ ਦੀਆਂ, ਇੱਕ ਕੈਮਰੇ ਵੀ ਨਹੀਂ ਚੱਲਦੇ ਕੌਂਸਲ ਦੇ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਜਿੱਥੇ ਜਾਈਏ ਹਨੇਰਾ ਤਾਂ ਹਨੇਰਾ ਹੀ ਹੈ।
ਹਾਂ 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 ਬਿਲਕੁਲ ਬਿਲਕੁਲ।
ਚੋਰਾਂ ਨੂੰ ਤਾਂ ਆਪੇ ਹੀ ਮੌਕਾ ਮਿਲਣਾ। ਫਿਰ ਇੱਕ ਟਾਈਮ ਇੱਥੇ ਟਰੱਕ ਖੜੇ ਵੇ, ਜੇ ਲਾਈਟ ਹੋਵੇ ਤਾਂ ਲੋਕਾਂ ਨੇ ਟਰੱਕ ਖੜੇ ਵੇ, ਚਾਰ ਚਾਰ ਦਿਨ ਟਰੱਕ ਖੜੇ ਵੇ।
ਹਾਂ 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 ਹਾਂ
ਠੀਕ ਹੈ ਜੀ, ਬਾਕੀ ਇਹ ਹੈ ਪੁਲਿਸ ਫੇਰ ਵੀ ਵੱਧ ਤੋਂ ਵੱਧ ਮਦਦ ਕਰ ਰਹੀ ਹੈ ਸਾਡੀ ਸਾਨੂੰ।
ਪਰ ਨ ਪੁਲਿਸ ਕੋਲ ਨਫਰੀ ਨਹੀਂ ਹੈ ਜਿਹੜੀ ਇਹਦੀ ਆਮ ਚਰਚਾ ਹੈ, ਇਹਦਾ ਜਿਹੜਾ ਫਾਇਦਾ ਹੈ ਸਮਾਜ ਵਿਰੋਧੀ ਅਨਸਰ ਜਿਹੜੇ ਲੈ ਰਹੇ।
ਹਾਂ, ਹਾਂਜੀ ਹਾਂਜੀ ਹਾਂਜੀ
ਮਤਲਬ ਸਰਕਾਰ ਤੋਂ ਮੰਗ ਹੈ ਵੀ ਥਾਣਿਆਂ ਦੇ ਵਿੱਚ ਨਫਰੀ ਵਧਾਈ ਜਾਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਰਾਤੀ ਜਿਹੜੇ ਕੁੱਤੇ ਆ ਉਹ ਵੀ ਦੇਖੇ ਕਾਫੀ ਭੌਂਕਦੇ ਨਜ਼ਰ ਆਏ ਉਹਨਾਂ ਨੂੰ, ਤੇ ਉਹਨਾਂ ਨੇ ਕੁੱਤਿਆਂ ਨੂੰ ਬੱਟੇ ਬੁੱਟੇ ਵੀ ਮਾਰੇ ਕਾਫੀ।
ਕਾ- ਕਾਫੀ ਭੌਂਕਦੇ ਤੇ ਜੀ, ਅਸੀਂ ਬੱਟੇ ਵੀ ਮਾਰੇ, ਅਸੀਂ ਵੀ ਉਹਨਾਂ ਦੇ ਪਿੱਛੇ ਕਾਫੀ ਘੁੰਮੇ, ਆਸੇ-ਪਾਸੇ ਗਏ ਅਸੀਂ, ਸਾਨੂੰ ਕਿਤੇ ਨਹੀਂ ਮਿਲੇ।
ਕਾਫੀ। ਹਾਂ ਹਾਂ
ਅਸੀਂ ਐਮਪੀ ਦੀ ਕੋਠੀ ਬ੍ਰਹਮਪੁਰ ਤੱਕ ਅਸੀਂ ਖੁਦ ਗਏ ਨਾਲ।
ਹਾਂ ਠੀਕ ਹੈ, ਮਤਲਬ ਸਾਰੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ।
ਹਾਂਜੀ ਹਾਂਜੀ।
ਠੀਕ। ਆਪਣਾ ਜੀ?
ਮੇਰਾ ਨਾਮ ਪ੍ਰਿੰਸ ਹੈ ਜੀ।
ਪ੍ਰਿੰਸ ਜੀ, ਦੱਸਿਆ ਜਾ ਰਿਹਾ ਰਾਤ ਬੀਤੀ ਦੇਰ ਰਾਤ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ, ਇਹਦੇ ਬਾਰੇ ਦੇ ਦਿਓ ਜਾਣਕਾਰੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਤਾਂ ਪ੍ਰਾਈਵੇਟ ਜੋਬ ਕਰਦਾ ਜੀ ਫਲਿੱਪਕਾਰਟ 'ਚ।
ਫਲਿੱਪਕਾਰਟ 'ਚ।
ਮੇਰਾ ਰੁਜ਼ਗਾਰ ਹੀ ਮੋਟਰਸਾਈਕਲ ਤੇ ਤਾ ਜੀ।
ਮੋਟਰਸਾਈਕਲ ਤੇ ਸੀਗਾ?
ਹਾਂਜੀ, ਜੇ ਜਾਓਗੇ ਤਾਂ ਹੀ ਬਾੜੂਗੇ ਜੀ ਪਾਰਸਲ।
ਹਾਂ, ਕਿਹੜਾ ਮੋਟਰਸਾਈਕਲ ਸੀਗਾ?
ਸਪਲੈਂਡਰ ਥਾ ਜੀ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ ਸਾਢੇ ਬਾਰਾਂ ਤੋਂ ਪੌਣੇ ਇੱਕ ਵਜੇ ਦੇ ਵਿੱਚ ਵਿੱਚ ਦੀ ਗੱਲ ਹੈ ਜੀ ਇਹ।
ਹਾਂ ਹਾਂ, ਮਤਲਬ ਹਰ ਰੋਜ਼ ਦੀ ਤਰ੍ਹਾਂ ਘਰ ਦੇ ਬਾਹਰ ਹੀ ਮੋਟਰਸਾਈਕਲ ਖੜਾ ਕਰਦੇ?
ਹਰ ਰੋਜ਼ ਘਰ ਦੇ ਬਾਹਰ ਹੀ ਖੜਾ ਹੁੰਦਾ ਤਾ ਜੀ ਮੋਟਰਸਾਈਕਲ, ਕੋਈ ਛੇੜਦਾ ਨਹੀਂ ਥਾ ਜੀ।
ਕੋਈ ਛੇੜਦਾ ਨਹੀਂ ਥਾ।
ਹਾਂਜੀ।
ਤੇ ਰਾਤ ਸਾਡੇ ਹਾਂ
ਰਾਤ ਰਾਤ ਨਾ ਫਿਰ ਤਿੰਨ ਜਾਣੇ ਆਏ ਇੱਧਰੋਂ ਜੀ।
ਹਾਂਜੀ।
ਇਹ ਇੱਥੇ ਨੂੰ ਆ ਕੇ ਅੱਗੇ ਨੂੰ ਖੜ ਗਏ ਜੀ।
ਹੂੰ
ਮੈਂ ਉੱਠਿਆ ਜੀ, ਆਪਣੇ ਗੇਟ ਕੋਲ ਖੜਿਆ ਜੀ।
ਹੂੰ ਹੂੰ
ਉਹ ਪਿੱਛੇ ਨੂੰ ਮੁੜ ਕੇ ਦੇਖਣ ਲੱਗੇ, ਮੈਂ ਵੀ ਉਹਨਾਂ ਨੂੰ ਦੇਖਣ ਲੱਗ ਪਿਆ ਜੀ।
ਹੂੰ ਹੂੰ
ਫਿਰ ਕੁੱਤੇ ਵੀ ਕਾਫੀ ਭੌਂਕੇ, ਫਿਰ ਅੱਗੇ ਨੂੰ ਚਲ ਗਏ ਜੀ ਉਹ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਨਹੀਂ ਫਿਰ ਪਤਾ ਲੱਗਿਆ ਜੀ।
ਜਿਸ ਟਾਈਮ ਉਹ ਮੋਟਰਸਾਈਕਲ ਲੈ ਕੇ ਜਾਂਦੇ, ਉਹ ਸੀਸੀਟੀਵੀ ਵਿੱਚ ਤਸਵੀਰਾਂ ਕੈਦ ਹੈ, ਮੁੰਡੇ ਵੀ ਹਲਕੇ ਹਲਕੇ ਦੇਖਣ ਨੂੰ ਲੱਗਦੇ, ਜਿਨ੍ਹਾਂ 'ਚ ਦੋ ਸਰਦਾਰ, ਇੱਕ ਮੋਨਾ ਲੱਗ ਰਿਹਾ, ਜਿਹਨੇ ਚਿੱਟੀ ਸ਼ਰਟ ਔਰ ਬੈਗ ਟੰਗਿਆ ਵਾ।
ਹਾਂਜੀ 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 ਹਾਂਜੀ।
ਮਤਲਬ ਪੰਦਰਾਂ ਵੀਹ ਮਿੰਟ ਉਹਨਾਂ ਨੇ ਰੇਕੀ ਕੀਤੀ, ਅੱਧਾ ਘੰਟਾ, ਉਹ ਤੇ ਬਾਅਦ ਜਿਹੜੀ ਚੋਰ ਚਾਬੀ ਆ, ਉਹਦੇ ਨਾਲ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ।
ਹਾਂਜੀ। ਮੋਟਰਸਾਈਕਲ ਫਰਾਰ ਹੋ ਗਏ ਜੀ।
ਤੇ ਕੰਪਲੇਂਟ ਵਗੈਰਾ ਦੇਤੀ ਪੁਲਿਸ?
ਹਾਂਜੀ, ਸਵੇਰੇ ਲਿਖਾਈ ਜੀ। ਰਾਤੀ ਗਏ ਥੇ, ਕਹਿੰਦੇ ਹੈ ਨਹੀਂ ਹੈ ਜੀ, ਫਿਰ ਸਵੇਰੇ ਲਿਖਾਈ ਜੀ।
ਸਵੇਰੇ ਲਿਖਾ ਕੇ ਆਏ। ਆਏ ਦਿਨ ਮੋਟਰਸਾਈਕਲ ਚੋਰੀ ਜਾਂ ਹੋਰ ਰੇਲਵੇ ਰੋਡ ਵਿੱਚ ਘਟਨਾਵਾਂ ਵਾਪਰਦੀਆਂ, ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਤੇ ਸਾਡਾ ਮੋਟਰਸਾਈਕਲ ਛੁਡਾ ਦਿਓ ਜੀ, ਮੇਰਾ ਤਾਂ ਕੰਮ ਹੀ ਉੱਤੇ ਹੈ ਜੀ।
ਕੰਮ ਹੀ ਉਹ ਤੇ ਹੈ, ਮਤਲਬ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਜਿਹੜੀ ਨਫਰੀ ਵਧਾਉਣੀ ਚਾਹੀਦੀ ਹੈ ਹਨਾ।
ਹਾਂਜੀ ਹਾਂਜੀ।
ਠੀਕ।